ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family vlog ਦੇ ਵਿੱਚ। ਇੱਥੇ ਹੋ ਗਈ ਜੀ ਬਲੌਗ ਦੀ ਸਟਾਰਟਿੰਗ ਕਰਨ ਦੀ। ਜਿਵੇਂ ਮੈਂ ਤੁਹਾਨੂੰ ਕੱਲ੍ਹ ਦੇ ਬਲੌਗ 'ਚ ਦੱਸਿਆ ਸੀਗਾ ਵੀ ਨੈਕਸਟ ਡੇ ਹੈਗੀ ਆ ਜੀ ਆਪਣੇ party. party 'ਤੇ ਫਤਿਹ ਬਲੌਗ ਸ਼ੂਟ ਕਰ ਰਿਹਾ ਸੀਗਾ, ਬਟ ਇਹ ਸੀਗਾ ਵੀ ਸੁਬਾਹ ਸੁਬਾਹ ਇੰਨੇ ਜ਼ਿਆਦਾ ਮਤਲਬ ਜਿਵੇਂ ਸਾਰੇ ਗੈਸਟ ਜੋ ਵੀ ਬੁਲਾਏ ਹੋਏ ਸੀਗੇ ਸਾਰੇ ਉਹ ਆਏ, ਉਹਨਾਂ ਕਰਕੇ ਸੁਬਾਹ ਸੁਬਾਹ ਇੱਕ ਤੁਹਾਨੂੰ ਇਹ ਪਤਾ ਹੀ ਆ ਹੈ ਨਾ ਵੀ ਪਹਿਲਾਂ ਤਿਆਰ ਹੋਣ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਗਿਆ ਸੀਗਾ। ਤਾਂ ਕਰਕੇ ਜੀ ਆਪਾਂ ਮਤਲਬ ਚਾਹ 'ਤੇ ਜਿਹੜੀ ਮਤਲਬ ਮੋਰਨਿੰਗ ਟਾਈਮ ਚਾਹ ਲੱਗੀ ਹੋਈ ਸੀਗੀ, ਉੱਥੇ ਕੋਈ ਬਲੌਗ ਸ਼ੂਟ ਨਹੀਂ ਕਰ ਸਕੇ ਹੈਗੇ। ਆਪਣੇ ਚਾਹ ਨਾਲ ਹਰ ਤਰ੍ਹਾਂ ਦੇ ਪਕੌੜੇ, ਮਠਿਆਈ ਵਗੈਰਾ ਸਾਰਾ ਕੁਛ, ਕੌਫੀ ਵਗੈਰਾ ਚੱਲਦਾ ਸੀਗਾ। ਅਤੇ ਕੁਛ ਸਾਰੇ ਰਿਸ਼ਤੇਦਾਰਾਂ ਨੂੰ ਮਿਲਣ ਕਰਨ ਦਾ ਹੋ ਜਾਂਦਾ ਕੰਮ, ਤਾਂ ਕਰਕੇ। ਇਹਨਾਂ ਬਿਨਾਂ ਕਿੱਥੇ ਵਿਆਹ ਪੂਰਾ, ਇਹ ਚੀਜ਼ ਬਿਨਾਂ ਕਿੱਥੇ ਵਿਆਹ ਪੂਰਾ ਹੋ ਸਕਦਾ ਜੀ। ਵਿਆਹ 'ਤੇ ਪਹੁੰਚੇ ਹੋਏ ਸੀਗੇ ਬਲੌਗਰ, ਹੋਰ ਵੀ ਬਲੌਗਰ ਪਹੁੰਚੇ ਹੋਏ ਸੀਗੇ।
ਭੈਣਾਂ ਭੈਣਾਂ ਨੂੰ ਸੌਖਾ ਹੋ ਗਿਆ ਹੁਣ। ਸੁਭਾਅ ਦੀ ਚੰਗੀ ਹੋਵੇ।
ਐਨੂੰ ਵੀ ਖੜਾ ਲਾ ਵਿਚਾਰੇ ਨੂੰ, ਖੜਾ ਲਾ ਜਾਂ ਮਾਮੀ ਕੋ ਖੜਾ, ਮਾਮੀ ਜੀ ਕੋ। ਇਹ ਤਾਂ ਲੱਗਦਾ ਹੀ ਕਰਾਉਣਗੇ ਭਾਈ, ਇਕੱਠੇ ਨੇ ਇਹ ਦੋਵੇਂ, ਜੋੜੇ ਇਹਨਾਂ ਦੀ ਬਾਊ ਬਣਦੀ ਆ।
ਹਾਂ, ਫੇਰ ਆਵਾਂਗੇ।
ਚੱਲ ਹੁਣ ਚੱਲੀਏ, ਹੁਣ ਤੈਨੂੰ ਅਸੀਂ ਪਿਆਰ ਨਾਲ ਲੈ ਕੇ ਜਾਂਦੇ ਫਿਰ ਤੇਰਾ
ਉੱਥੇ ਤੱਕ ਨਹੀਂ ਜਾਣ ਦੇਣਾ, ਫਿਰ ਬੈਕ ਮੋੜ ਲਿਆਉਣਾ।
ਬੇਅੰਤ ਆ ਜਾ। ਨਾ, ਮੈਂ ਤਾਂ ਪਿੱਛੇ ਜਾਊਂਗੀ। ਆਉਣਾ ਨਹੀਂ।
ਇੱਥੇ ਵੀ ਮੈਂ ਕੰਮਾਂ ਕਾਰਾਂ ਦੇ ਵਿੱਚ ਉਲਝੀ ਹੋਈ ਸੀ, ਕੁਛ ਜ਼ਰੂਰੀ ਕੰਮ ਕਾਰ ਸੀਗੇ ਜਿਨ੍ਹਾਂ ਦੇ ਵਿੱਚ ਮੈਂ ਲੱਗੀ ਹੋਈ ਸੀਗੀ। ਭੈਣ ਹੋਣੀ ਸਾਰੇ ਗਿੱਧਾ ਪਾ ਰਹੇ ਸੀਗੇ। ਕਹਿੰਦੇ ਹੁੰਦੇ ਨੇ ਵੀ ਭੈਣਾਂ ਨੂੰ ਤਾਂ ਵੀਰਾਂ ਦੇ ਵਿਆਹ ਦਾ ਚਾਅ ਹੁੰਦਾ ਹੀ ਹੁੰਦਾ। ਸਾਰੀਆਂ ਭੈਣਾਂ ਹੋਣੀ ਲੱਗੀਆਂ ਹੋਈਆਂ ਸੀ, ਬਟ ਮੈਂ ਪਤਾ ਨਹੀਂ ਕਿੱਥੇ ਬਿਜੀ ਸੀ। ਮੈਂ ਸਿਰਫ ਵੀਡੀਓ, ਤੁਸੀਂ ਯਕੀਨ ਨਹੀਂ ਕਰਨਾ, ਮੈਂ ਵੀਡੀਓ ਰਾਹੀਂ ਭੈਣ ਉਹਨਾਂ ਦਾ ਗਿੱਧਾ ਦੇਖਿਆ ਹੈ, ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਮੈਂ ਕੋਲ ਹੈ ਹੀ ਨਹੀਂ ਸੀ। ਜੇ ਹੁੰਦੀ ਕੋਲ ਤਾਂ ਮੈਂ ਗਿੱਧਾ ਦੇਖਦੀ, ਕਿਉਂਕਿ ਥੋੜ੍ਹਾ ਜਿਹਾ ਕੰਮਾਂ ਕਾਰਾਂ ਦਾ ਹੋ ਜਾਂਦਾ ਨਾ ਵੀ ਰਿਸਪੋਂਸਿਬਿਲਿਟੀਜ਼। ਹੁਣ ਚਲੋ ਜੀ, ਹੁਣ ਮੈਂ ਟੈਨਸ਼ਨ ਫਰੀ ਹੋ ਗਈ।
ਗਈ ਹੋਈ ਆ ਕੁਛ ਦੇਰ ਕਿਸੇ ਦੇ ਘਰੇ, ਪਤਾ ਨੀ ਬਾਹਮਣਾ ਦੇ ਲੱਗੀ ਬਾਹਮਣਾ ਦੇ, ਪਰ ਪਹਿਲਾਂ ਜਾਂਦੇ ਹੁੰਦੇ ਨੇ ਕਿਸੇ ਹੋਰ ਦੇ ਘਰ।
ਇਹ ਅੱਛਾ, ਇਹਨਾਂ ਨੇ ਬੜੀ ਦੂਰ ਗੱਡੀ ਖੜਾਈ ਹੋਈ ਤੇ।
ਹੋਰ ਕੀ ਰੈਡੀ ਆ?
ਹੈਂ?
ਹੋਰ ਗੱਡੀ ਵੀ ਰੈਡੀ ਆ ਹਜੇ।
ਆ ਮੇਰੇ ਵਾਲੀ। ਲੈ ਵੀ ਆਹ ਰੱਖ ਇੱਥੇ।
ਮੈਂ ਸ਼ੁਰੂ ਹੋ ਗਈ।
ਮੂਵੀ ਜਾਊ।
ਮੰਮਾ, ਸ਼ੁਰੂ ਹੋ ਗਈ।
ਸ਼ੁਰੂ ਤਾਂ ਕਰਦੀ ਹੋਈ ਆ।
ਕੀ ਕਹਿੰਦੇ?
ਮੈਂ ਮੂਵੀ ਜਾਜੂ।
ਹੁਣ ਬਣਨੀ ਆ।
ਮੂਵੀ ਬਣੂ ਹੁਣ, ਫੋਟੋਆਂ ਵੀ ਹੋਣੀਆਂ ਨੇ।
ਹੈ।
ਹਾਂ।
ਫਿਰ ਅਸੀਂ ਤਾਂ ਕੱਪੜੇ ਕੱਢਣ ਨੂੰ।
Hello guys.
ਗਈ ਆ ਨਾ।
ਹੈਲੋ ਹੈਲੋ ਬ੍ਰੋ, ਕੈਸੇ ਹੋ?
ਕਿਉਂਕਿ ਜਿਨ੍ਹਾਂ ਦਾ ਜ਼ਿਆਦਾ ਜ਼ਰੂਰੀ ਸੀ, ਕੁਛ ਜਾ ਚੁੱਕੇ ਸੀਗੇ, ਕੁਛ ਰਹਿ ਗਏ ਸੀਗੇ। ਇੱਥੇ ਹੋ ਗਈ ਜੀ ਸ਼ਾਮ, ਡੀਜੇ ਨਾਈਟ ਕਹਿ ਸਕਦੇ ਹਾਂ ਆਪਾਂ, ਹੈ ਨਾ। ਪਰ ਇਹ ਆ ਜੀ, ਮੈਂ ਕਹਿੰਦੀ ਹਾਂ ਵੀ ਤੁਸੀਂ ਯਕੀਨ ਨਹੀਂ ਕਰਨਾ, ਇੰਨਾ ਲੰਬਾ ਟਾਈਮ, ਜਿਵੇਂ ਅਸੀਂ ਮਤਲਬ ਪਹਿਲਾਂ ਹ- ਹੱਸਦੇ ਸੀਗੇ ਹੈ ਨਾ ਵੀ ਛੋਟਾ ਜਿਹਾ ਵਿਆਹ ਕਰਨਾ, ਚੁੰਨੀ ਚੜਾਵਾ ਜਿਹਨੂੰ ਕਹਿੰਦੇ ਹੁੰਦੇ ਨੇ ਨਾ, ਬਟ ਇਹ ਸਾਰੇ ਹੀ ਹੱਸਦੇ ਸੀਗੇ ਵੀ ਹੈ ਨਾ, ਰਿਸ਼ਤੇਦਾਰਾਂ ਦਾ ਵੀ ਸਾਰਿਆਂ ਦਾ ਮੰਨਣਾ ਹੀ ਸੀਗਾ ਹੈ ਨਾ, ਕਹਿੰਦੇ ਚੁੰਨੀ ਚੜਾਵਾ, ਕਹਿੰਦੇ ਕਹਿੰਦੇ ਐਡਾ ਲੰਬਾ ਵਿਆਹ ਗਿਆ ਨਾ ਵੀ ਕੋਈ ਵੀ ਨਹੀਂ ਪਹੁੰਚਿਆ ਹੈਗਾ, ਇੰਨਾ ਲੰਬਾ ਵਿਆਹ ਤਾਂ ਹੁਣ ਤੱਕ। ਤਾਂ ਕਰਕੇ ਫਿਰ ਕਿਉਂਕਿ ਨੱਚਣ ਗਾਉਣ ਦਾ ਤਕਰੀਬਨ ਰੋਜ਼ ਦੋ ਦਿਨ ਜਿੱਦਾਂ ਪਹਿਲਾਂ ਚੱਲਿਆ, ਫਿਰ ਮਹਾਰਾਜ ਪ੍ਰਕਾਸ਼ ਹੋ ਗਏ ਸੀ। ਚਲੋ ਫਿਰ ਤਾਂ ਇਹ ਸੀਗਾ ਵੀ ਦੋ ਦਿਨ ਨਹੀਂ ਹੋਇਆ ਹੈਗਾ, ਬਟ ਅੱਜ ਥਰਡ ਡੇ ਫੇਰ ਹੋ ਗਿਆ ਸੀਗਾ ਨੱਚਣ ਗਾਉਣ ਦਾ। ਤਿੰਨ ਚਾਰ ਦਿਨ ਹੋ ਗਏ ਸੀਗੇ ਮਤਲਬ ਨੱਚਦੇ ਗਾਉਂਦਿਆਂ ਨੂੰ। ਇੱਥੇ ਡੀਜੇ ਲੱਗ ਚੁੱਕਿਆ ਸੀ, party ਵਾਲਿਆਂ ਦੀ party ਸ਼ੁਰੂ ਹੋ ਚੁੱਕੀ ਸੀਗੀ, ਲੇਡੀਜ਼ ਆਪਦੇ ਨੱਚਣ ਗਾਉਣ ਦੇ ਵਿੱਚ ਸਟਾਰਟ ਹੋ ਚੁੱਕੀਆਂ ਸੀਗੀਆਂ, ਉਹਦਾ ਫੁੱਲ ਇੰਜੋਏ ਹੋ ਰਿਹਾ ਸੀਗਾ। ਸਾਰੀਆਂ ਭੈਣਾਂ ਭਰਜਾਈਆਂ ਜੋ ਜੋ ਵੀ ਜਿਹੜਾ ਕੁਛ ਲੱਗਦੇ ਸੀਗੇ ਸਾਰਿਆਂ ਨੇ। ਇੱਥੇ ਮੈਂ ਪਾਇਆ ਹੋਇਆ ਸੀਗਾ ਅਨਾਰਕਲੀ ਵਾਲਾ ਅੰਬਰੇਲਾ ਸੂਟ ਨਾਲ ਵਿਦ ਪਲਾਜ਼ੋ, ਹੈ ਨਾ, ਪਲਾਜ਼ੋ ਵਾਲਾ ਪਾਇਆ ਸੀ। ਤੁਸੀਂ ਦੱਸਿਓ ਨਾ ਵੀ ਤੁਹਾਨੂੰ ਕਿੱਦਾਂ ਲੱਗਿਆ ਇਹ।
ਸਾਰੇ ਆਪਦੀ ਆਪਦੀ ਫੁੱਲ ਮਸਤੀ ਦੇ ਵਿੱਚ ਲੱਗੇ ਹੋਏ ਸੀਗੇ, ਕਿਉਂਕਿ ਚਾਅ ਦੀ ਗੱਲ ਨਹੀਂ ਹੈਗੀ ਜੀ, ਜਿਹਨੂੰ ਜਿੰਨਾ ਕੁ ਨੱਚਣਾ ਆਉਂਦਾ ਸੀਗਾ ਹੈ ਨਾ। ਚਾਅ ਤਾਂ ਚਲੋ ਸਾਰਿਆਂ ਨੂੰ ਹੁੰਦਾ ਹੀ ਆ ਬਹੁਤ ਸਾਰ ਹੈ ਨਾ, ਸਾਰਿਆਂ ਨੇ ਬਹੁਤ ਚਾਅ ਕੀਤਾ, ਬਟ ਇਹ ਸੀ ਵੀ ਜਿਹਨੂੰ ਜਿੰਨਾ ਕੁ ਨੱਚਣਾ ਆ ਰਿਹਾ ਸੀਗਾ, ਸਭ ਆਪਦਾ ਆਪਦਾ ਪੂਰਾ ਇੰਜੋਏ ਕਰ ਰਹੇ ਸੀਗੇ। ਇੱਥੇ ਨਵੀਂ ਵਹੁਟੀ ਨੂੰ ਵੀ ਲਾ ਚੁੱਕੇ ਸੀਗੇ ਨੱਚਣ ਅਤੇ, ਕਿਉਂਕਿ ਨੱਚਣ ਨੂੰ ਜੀਅ ਹਰ ਇੱਕ ਦਾ ਕਰਦਾ ਹੁੰਦਾ ਏ, ਤਾਂ ਕਰਕੇ ਉਹਨੂੰ ਆਖਦੇ ਸੀਗੇ। ਇਹ ਭਾਬੀ ਹੋਣੀ ਨੇ ਜੀ, ਇਨ ਬਹੁਤ ਜ਼ਿਆਦਾ ਅਸੀਂ ਹੱਸਦੇ ਸੀਗੇ ਭਾਬੀ ਨੂੰ ਨਾ, ਅਸੀਂ ਮਤਲਬ ਆਪਦੀ ਲਾਈ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਇੰਨੇ ਨੱਚਦੇ ਦੇਖੇ। ਕਹਿੰਦੇ ਮੈਨੂੰ ਹੱਸਦੇ ਸੀਗੇ, ਕਹਿੰਦੇ ਮੈਨੂੰ ਦਿਓਰ ਦੇ ਵਿਆਹ ਦਾ ਚਾਅ ਹੀ ਇੰਨਾ ਏ ਹੈ ਨਾ। ਕਿਉਂਕਿ ਤੁਹਾਨੂੰ ਨਾ ਉੱਦਾਂ ਮੈਂ ਆਪਦਾ ਸੂਟ ਨਹੀਂ ਦਿਖਾ ਸਕੀ ਹੈਗੀ, ਕਿਉਂਕਿ ਇੰਨਾ ਤਾਂ ਮਾਇੰਡ ਦੇ ਵਿੱਚ ਹੈ ਹੀ ਨਹੀਂ ਸੀਗਾ ਕੋਈ ਫੋਟੋ ਦਾ ਜਾਂ ਹੈ ਨਾ ਵੀ ਕੋਈ ਆਪਦੀ ਫੋਟੋ ਕਰਾਉਣੀ ਆ, ਵੀਡੀਓ ਬਣਾਉਣੀ ਆ ਜਾਂ ਕੁਛ ਹੈ ਨਾ। ਬਸ ਇਹ ਸੀਗਾ ਵੀ ਆਪਦੀ ਜ਼ਿੰਦਗੀ ਦੇ ਜੋ ਪਲਾਂ ਦੇ ਵਿੱਚ ਆਪਾਂ ਜ਼ਿੰਦਗੀ ਜੀ ਰਹੇ ਹਾਂ ਹੈ ਨਾ, ਉਹਨਾਂ ਨੂੰ ਫੁੱਲ ਇੰਜੋਏ ਕਰਨਾ ਏ, ਕਿਉਂਕਿ ਇਹ ਨਹੀਂ ਹੁੰਦਾ ਹੈਗਾ ਜਿਵੇਂ ਆਪਾਂ ਨਾ ਕਿਸੇ ਚੀਜ਼ ਦੇ ਵਿੱਚ ਲੱਗੇ ਹੋਏ ਹੈ ਨਾ, ਆਪਾਂ ਇਹ ਭੁੱਲ ਜਾਂਦੇ ਹਾਂ ਆਪਣੀ ਜ਼ਿੰਦਗੀ ਨੂੰ ਜਿਊਣਾ ਹੈ ਨਾ। ਬਸ ਇੱਥੇ ਇਹ ਸੀਗਾ ਵੀ ਆਪਣੀ ਜ਼ਿੰਦਗੀ ਜੀ ਰਹੇ ਸੀਗੇ, ਫੁੱਲ ਇੰਜੋਏ ਕਰ ਰਹੇ ਸੀਗੇ ਸਾਰੇ। ਇਹ ਵੀ ਬਸ ਇਹ ਸੀਗਾ ਵੀ ਵੀਡੀਓ ਮੈਂ ਕਿਸੇ ਨੂੰ ਇਹ ਕਿਹਾ ਸੀਗਾ, ਮੈਂ ਕਿਹਾ ਵੀ ਮਾੜਾ ਵੀ ਆਹ ਬਣਾ ਦਿਓ, ਅਤੇ ਕਿਉਂਕਿ ਕੁਛ ਇਹ ਸੀਗਾ ਵੀ ਜਿਵੇਂ ਹੁਣ ਸਾਰੇ ਨੱਚਦੇ ਉਹ ਕਰਦੇ ਸੀਗੇ ਅਤੇ ਮੂਵੀ ਵਾਲੇ ਵਗੈਰਾ ਉਹ ਵੀ ਆਪਦਾ ਲੱਗੇ ਹੋਏ ਸੀਗੇ, ਤਾਂ ਕਰਕੇ ਕੁਛ ਜ਼ਿਆਦਾ ਵਧੀਆ ਤਾਂ ਨਹੀਂ ਬਣੀ ਹੈਗੀ ਵੀਡੀਓ, ਪਰ ਬਟ ਇਹ ਸੀਗਾ ਵੀ ਤੁਹਾਡੇ ਨਾਲ ਇਹ ਪਲ ਸ਼ੇਅਰ ਜ਼ਰੂਰ ਕਰ ਦਿੱਤੇ ਵੀ ਹਾਂਜੀ ਆਪਾਂ ਇੰਨਾ ਇੰਜੋਏ ਕੀਤਾ ਕਿ ਕੱਲ੍ਹ ਨੂੰ ਤੁਸੀਂ ਇਹ ਨਾ ਕਹਿ ਸਕੋ ਹੈ ਨਾ ਵੀ ਤੁਸੀਂ ਆਪਦੀ ਜ਼ਿੰਦਗੀ ਦੇ ਵੀ ਹਾਂਜੀ ਵੀ ਤੁਸੀਂ ਆਪਦੀ ਜ਼ਿੰਦਗੀ ਦੇ ਸਾਨੂੰ ਵੀ ਆਹ ਦਿਨ ਦਿਖਾਏ ਨਹੀਂ ਹੈਗੇ ਹੈ ਨਾ, ਵੀ ਅਸੀਂ ਤਾਂ ਇਹ ਪਲ ਦੇਖੇ ਨਹੀਂ ਹੈਗੇ। ਕਿਉਂਕਿ ਜਿਵੇਂ ਹੁਣ ਇੰਨੇ ਦਿਨਾਂ ਤੋਂ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਨਾ ਵੀ ਬਿਜ਼ੀ ਕ ਚੱਲਣ ਕਰਕੇ ਹੈ ਨਾ, ਤਾਂ ਕਰਕੇ ਇਹ ਹੋ ਗਿਆ ਸੀਗਾ। ਬਸ ਇੱਥੇ ਮੈਨੂੰ ਥੋੜ੍ਹਾ ਮੇਰਾ ਸੂਟ ਤੁਸੀਂ ਦੇਖ ਸਕਦੇ ਹੋ ਹੈ ਨਾ, ਵੀ ਕਿਵੇਂ ਲੱਗਿਆ ਜ਼ਰੂਰ ਦੱਸਿਓ ਹੈ ਨਾ ਵੀ ਮੇਰਾ ਸੂਟ ਕਿੱਦਾਂ ਦਾ ਸੀਗਾ। ਬਟ ਇਹ ਸੀਗਾ ਵੀ ਆਪਾਂ ਕੁਛ ਸੂਟ ਸਟਿਚ ਕਰਵਾਏ ਸੀਗੇ, ਬਟ ਕੁਛ ਰਿਪੀਟ ਕੀਤੇ ਹੋਏ ਨੇ, ਸਾਰੇ ਸੂਟ ਨਹੀਂ ਉਹ ਸਟਿਚ ਨਹੀਂ ਹੈਗੇ, ਕਿਉਂਕਿ ਇੰਨਾ ਨਹੀਂ ਸੀ ਜ਼ਿਆਦਾ ਉਹ ਕੀਤਾ, ਕਿਉਂਕਿ ਇਹ ਹੋ ਜਾਂਦਾ ਵੀ ਸੂਟਾਂ ਦਾ ਜਿਵੇਂ ਇੱਕ ਇੱਕ ਦੋ ਦੋ ਵਾਰੀ ਪਾਏ ਹੋਏ ਨੇ ਹੁੰਦੇ ਨੇ ਵਿੱਚ। ਇਹ ਸੂਟ ਤਾਂ ਮੈਨੂੰ ਲੱਗਦਾ ਤਕਰੀਬਨ ਤੁਸੀਂ ਕਦੇ ਦੇਖਿਆ ਹੀ ਨਹੀਂ ਹੈਗਾ ਮੇਰਾ। ਇਹਦੇ 'ਤੇ ਨਾ ਕਾਫੀ ਹੈਵੀ ਵਰਕ ਹੋਇਆ ਹੋਇਆ ਏ, ਅਤੇ ਤਾਂ ਮੈਂ ਇੰਨਾ ਕਿਸੇ ਫੰਕਸ਼ਨ 'ਚ ਪਾਇਆ ਨਹੀਂ। ਬਸ ਸਾਰੇ ਆਪਦਾ ਆਪਦਾ ਫੁੱਲ ਪੂਰਾ ਐਨ, ਮੈਂ ਕਹਿੰਦੀ ਹਾਂ ਰੋਜ਼ ਇੰਨਾ ਜ਼ਿਆਦਾ ਨੱਚਣ ਟੱਪਣ ਦਾ ਹੋਇਆ ਸੀ ਇੰਨੇ ਦਿਨਾਂ ਤੋਂ।
ਟਾਈਮ ਹੋ ਗਿਆ ਗਿਆਰਾਂ ਵੱਜ ਕੇ ਜੀ। party ਦਾ ਨੱਚਣ ਗਾਉਣ ਦਾ ਆਪਣਾ ਹੋ ਗਿਆ ਸਾਰਾ, ਨੱਚ ਗਾ ਕੇ ਹੁਣ ਤਾਂ ਥੱਕੇ ਪਏ ਆ, ਇੰਨੇ ਦਿਨ ਹੋ ਗਏ ਨਾ ਵੀ ਕੁਛ ਤਾਂ ਫਿਰਨ ਦਾ ਇਹ ਹੋ ਜਾਂਦਾ ਵੀ ਤੁਰੇ ਫਿਰੇ ਦਾ ਥੋੜ੍ਹਾ ਫਰਕ ਪੈ ਜਾਂਦਾ, ਬਟ ਕੁਛ ਇਹ ਸੀਗਾ ਵੀ ਨੱਚਦੇ ਟੱਪਦਿਆਂ ਕਰਕੇ ਹੋ ਜਾਂਦਾ ਨਾ ਥਕਾਵਟ ਜੀ। ਇਹ ਆ ਵੀ।
ਹਜੇ ਜਣੀ ਇਹ ਆ ਵੀ ਆਪ ਹੀ ਡੀਜੇ ਵਗੈਰਾ ਹੀ ਬੰਦ ਹੋਇਆ ਏ, ਕਿਉਂਕਿ ਸਮਾਨ ਵਗੈਰਾ ਹਜੇ ਸਾਂਭਣਾ ਏ। ਫਿਰ ਉਹ ਹੁੰਦੀ ਹੈ ਜੀ ਪੈਣ ਦੀ ਤਿਆਰੀ ਸਵੇਰੇ ਤਾਂ ਹੁਣ, ਪਰ ਇਹ ਆ ਵੀ ਆਰਾਮ ਜਿਹੇ ਨਾਲ ਉੱਠਾਂਗੇ, ਕਿਉਂਕਿ ਸਵੇਰ ਨੂੰ ਹੁਣ ਟੈਨਸ਼ਨ ਫਰੀ ਆ।